ਅੱਜ ਬੁੱਧਵਾਰ ਹੈ, ਸਾਲ ਦੋ ਹਜ਼ਾਰ ਚੌਵੀ ਦੇ ਸੱਤਵੇਂ ਮਹੀਨੇ ਦਾ ਤੀਸਰਾ ਦਿਨ, ਯਾਨੀ ਤਿੰਨ ਜੁਲਾਈ। ਇਸ ਦਿਨ ਕਈ ਘਟਨਾਵਾਂ ਘਟੀਆਂ ਜੋ ਭਾਰਤ ਅਤੇ ਪੂਰੇ ਸੰਸਾਰ ਵਿੱਚ ਮਹੱਤਵਪੂਰਨ ਥਾਂ ਰੱਖਦੀਆਂ ਹਨ। ਆਓ ਜਾਣਦੇ ਹਾਂ ਇਸ ਦਿਨ ਦੀ ਖਾਸੀਅਤ Live Punjabi TV ਦੇ ਰਾਹੀਂ ਅੱਜ ਦਾ ਇਤਿਹਾਸ ਵਿੱਚ। ਤਿੰਨ ਜੁਲਾਈ ਨੂੰ ਹਰ ਸਾਲ International Plastic Bag Free Day ਵਜੋਂ ਮਨਾਇਆ ਜਾਂਦਾ ਹੈ। ਇਹ ਦਿਨ ਵਾਤਾਵਰਣ ਦੀ ਸੁਰੱਖਿਆ ਲਈ ਅਤੇ ਪਲਾਸਟਿਕ ਦੀ ਵਰਤੋਂ ਘਟਾਉਣ ਦੇ ਸੰਦੇਸ਼ ਵਜੋਂ ਮਨਾਇਆ ਜਾਂਦਾ ਹੈ। ਤਿੰਨ ਜੁਲਾਈ ਤੇਰਾਂ ਸੌ ਪੰਜਾਹ ਨੂੰ ਭਗਤ ਨਾਮਦੇਵ ਜੀ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਨੇ ਆਪਣਾ ਆਖਰੀ ਸਮਾਂ ਪੰਜਾਬ ਦੇ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ ਵਿਖੇ ਬਿਤਾਇਆ ਸੀ। ਆਪ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ। ਬਾਲ ਗੰਗਾਧਰ ਤਿਲਕ ਇੱਕ ਮਹਾਨ ਸੁਤੰਤਰਤਾ ਸੈਨਾਨੀ ਹੋਏ ਹਨ। ਉਹਨਾਂ ਨੂੰ ਲੋਕਮਾਨਿਆ ਤਿਲਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤਿੰਨ ਜੁਲਾਈ ਉੱਨੀ ਸੌ ਅੱਠ ਵਿੱਚ ਬਾਲ ਗੰਗਾਧਰ ਤਿਲਕ ਨੂੰ ਉਸ ਸਮੇਂ ਦੀ ਬ੍ਰਿਟਿਸ਼ ਸਰਕਾਰ ਦੇ ਦੁਆਰਾ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਤੇ ਆਰੋਪ ਸੀ ਕਿ ਉਹਨਾਂ ਨੇ ਆਪਣੇ ਅਖਬਾਰ ਕੇਸਰੀ ਵਿੱਚ ਕ੍ਰਾਂਤੀਕਾਰੀਆਂ ਦੇ ਬਾਰੇ ਵਿੱਚ ਲਿਖਿਆ ਹੈ। ਤਿੰਨ ਜੁਲਾਈ ਉੱਨੀ ਸੌ ਪੰਜਾਹ ਇਸ ਦਿਨ the All India Sikh Student Federation ਨੇ ਲੁਧਿਆਣਾ ਵਿੱਚ ਅੰਮ੍ਰਿਤ ਪ੍ਰਚਾਰ ਦਾ ਆਯੋਜਨ ਕੀਤਾ। ਉੱਨੀ ਸੌ ਉਨਾਸੀ ਨੂੰ ਅੱਜ ਦੇ ਦਿਨ ਹੀ ਕੋਲਕਾਤਾ ਵਿੱਚ ਹੁਗਲੀ ਨਦੀ ਦੇ ਉੱਪਰ ਵਿਦਿਆ ਸਾਗਰ ਬ੍ਰਿਜ ਉਸਾਰਿਆ ਗਿਆ। ਇਸ ਬ੍ਰਿਜ ਦਾ ਨਾਂ ਮਹਾਨ ਸਿੱਖਿਆ ਸ਼ਾਸਤਰੀ ਪੰਡਿਤ ਈਸ਼ਵਰ ਚੰਦਰ ਵਿਦਿਆਸਾਗਰ ਦੇ ਮਾਣ ਵਿੱਚ ਰੱਖਿਆ ਗਿਆ। ਇਸ ਬ੍ਰਿਜ ਦੀ ਕੁੱਲ ਲਾਗਤ ਤਿੰਨ ਇਸ਼ਾਰੀਆ ਅਠਾਸੀ ਬਿਲੀਅਨ ਸੀ। ਤਿੰਨ ਜੁਲਾਈ ਉੱਨੀ ਸੌ ਅੱਸੀ ਨੂੰ ਹਰਭਜਨ ਸਿੰਘ ਦਾ ਜਨਮ ਜਲੰਧਰ, ਪੰਜਾਬ ਵਿੱਚ ਹੋਇਆ। ਹਰਭਜਨ ਸਿੰਘ ਮਸ਼ਹੂਰ ਇੰਡੀਅਨ ਕ੍ਰਿਕਟਰ ਹਨ। ਉਹਨਾਂ ਨੇ ਆਪਣਾ ਇੰਟਰਨੈਸ਼ਨਲ ਡੈਬਿਊ ਉੱਨੀ ਸੌ ਅਠਾਨਵੇਂ ਵਿੱਚ ਕੀਤਾ ਤੇ ਬਹੁਤ ਜਲਦ ਆਪਣੇ ਆਪ ਨੂੰ ਪ੍ਰਮੁੱਖ ਬੋਲਰਸ ਦੇ ਵਿੱਚ ਸ਼ੁਮਾਰ ਕਰ ਲਿਆ। ਦੋ ਹਜ਼ਾਰ ਦੋ ਆਈ ਸੀ ਸੀ ਚੈਂਪੀਅਨ ਟਰਾਫੀ ਤੇ ਦੋ ਹਜ਼ਾਰ ਸੱਤ ਆਈ ਸੀ ਸੀ ਵਰਲਡ ਟਵੰਟੀ ਟਵੰਟੀ ਜਿੱਤਣ ਵਿੱਚ ਹਰਭਜਨ ਸਿੰਘ ਦਾ ਅਹਿਮ ਯੋਗਦਾਨ ਰਿਹਾ ਹੈ। ਉੱਨੀ ਸੌ ਚੁਰਾਸੀ ਵਿੱਚ ਭਾਰਤੀ ਸਿੰਘ ਦਾ ਜਨਮ ਅੱਜ ਦੇ ਦਿਨ ਹੀ ਅੰਮ੍ਰਿਤਸਰ, ਪੰਜਾਬ ਵਿੱਚ ਹੋਇਆ। ਭਾਰਤੀ ਸਿੰਘ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਬਤੌਰ ਸਟੈਂਡ-ਅਪ ਕਮੇਡੀਅਨ ਦੋ ਹਜ਼ਾਰ ਅੱਠ ਵਿੱਚ ਕੀਤੀ ਸੀ। The Great Indian Laughter Challenge ਦੇ ਪੰਦਰਵੇਂ ਸੀਜ਼ਨ ਵਿੱਚ ਉਹਨਾਂ ਨੇ ਸੈਕਿੰਡ ਰਨਰ ਅਪ ਦੀ ਪੋਜੀਸ਼ਨ ਹਾਸਿਲ ਕੀਤੀ। ਭਾਰਤੀ ਸਿੰਘ ਨੂੰ ਲਾਫਟਰ ਕੁਈਨ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ।
ਤਿੰਨ ਜੁਲਾਈ ਉੱਨੀ ਸੌ ਛਿਆਨਵੇਂ ਨੂੰ ਰਾਜਕੁਮਾਰ ਦੀ ਮੌਤ ਮੁੰਬਈ, ਮਹਾਰਾਸ਼ਟਰ ਵਿੱਚ ਹੋਈ। ਰਾਜਕੁਮਾਰ ਮਸ਼ਹੂਰ ਭਾਰਤੀ ਅਭਿਨੇਤਾ ਸਨ। ਰਾਜਕੁਮਾਰ ਦੀ film Mother India Oscar award ਲਈ ਨੋਮੀਨੇਟਡ ਹੋਈ ਸੀ। ਉਹਨਾਂ ਦਾ ਅੰਦਾਜ਼ ਅੱਜ ਵੀ ਲੋਕਾਂ ਦੇ ਚੇਤਿਆਂ ਵਿੱਚ ਜਿਉਂਦਾ ਹੈ। ਅੱਜ ਦੇ ਦਿਨ ਹੀ ਕਾਰਗਿਲ ਦੀ ਲੜਾਈ ਵਿੱਚ ਉੱਨੀ ਸੌ ਨੜਿਨਵੇਂ ਨੂੰ ਕੈਪਟਨ ਮਨੋਜ ਕੁਮਾਰ ਪਾਂਡੇ ਸ਼ਹੀਦੀ ਪ੍ਰਾਪਤ ਕਰ ਗਏ ਸਨ। ਕੈਪਟਨ ਪਾਂਡੇ ਨੂੰ ਉਹਨਾਂ ਦੀ ਬਹਾਦਰੀ, ਹਿੰਮਤ ਤੇ ਹੌਸਲੇ ਲਈ ਹਾਈਐਸਟ ਮਿਲਟਰੀ ਸਨਮਾਨ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਦੋ ਹਜ਼ਾਰ ਵੀਹ ਨੂੰ ਜਿਸ ਦਿਨ ਸਰੋਜ ਖਾਨ ਦੀ ਮੌਤ ਹੋਈ, ਉਸ ਦਿਨ ਵੀ ਤਿੰਨ ਜੁਲਾਈ ਹੀ ਸੀ। ਸਰੋਜ ਖਾਨ ਹਿੰਦੀ ਸਿਨੇਮਾ ਵਿੱਚ ਪਹਿਲੀ ਮਹਿਲਾ ਡਾਂਸ ਕੋਰੀਓਗ੍ਰਾਫਰ ਸੀ। ਸਰੋਜ ਖਾਨ ਡਾਂਸ ਦੀ ਇੱਕ ਖਾਸ ਵਿਧਾ ਮੁਜਰਾ ਲਈ ਜਾਣੀ ਜਾਂਦੀ ਹੈ। ਸਰੋਜ ਖਾਨ ਨੇ ਲਗਭਗ ਚਾਲੀ ਸਾਲ ਦੇ ਆਪਣੇ ਕਰੀਅਰ ਵਿੱਚ ਤਿੰਨ ਹਜ਼ਾਰ ਤੋਂ ਵੱਧ ਗਾਣਿਆਂ ਨੂੰ ਕੋਰੀਓਗ੍ਰਾਫ ਕੀਤਾ ਹੈ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਖੁਸ਼ੀਆਂ ਭਰਿਆ ਤੇ ਸ਼ੁਭ ਹੋਵੇ। ਦੇਖਦੇ ਰਹੋ Live Punjabi TV.
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.